ਮੈਂ ਆ ਕੇ ਸੱਚੀ ਰੋਇਆ ਸੀ ਅੰਦਰ, ਵੀ ਬੰਦਾ ਕਹਿੰਦਾ ਨਾ ਮੈਂ ਅਰਦਾਸ ਕੀਤੀ ਤੇ ਮੈਂ ਹੰਝੂ ਵੀ ਕੱਢੇ ਸੀ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ CHAUPERA SAHIB ਲਾਉਂਦੇ ਹੋਏ?
ਮੈਨੂੰ CHAUPERA SAHIB ਬਹੁਤੀ ਦੇਰ ਤਾਂ ਨਹੀਂ ਹੋਈ, ਲਮਸਮ 3 ਕੁ ਮਹੀਨੇ ਹੋਏ ਆ ਜੀ। ਤੇ ਬਟ ਅੱਜ ਤੋਂ 7-8 ਸਾਲ ਪਹਿਲਾਂ ਨਾ ਮੈਂ ਦੁਕਾਨਾਂ ਦੱਸਦਾ ਹੁੰਦਾ ਸੀ ਬਈ ਲੋਕਾਂ ਦਾ ਝੁੰਡ ਇਕੱਠਾ ਕਰਦੇ ਨੇ ਜੀ ਵੀ ਗੋਲਕਾਂ ਵਾਸਤੇ। ਬਟ 7-8 ਸਾਲ ਜਿਵੇਂ ਮੈਂ ਤੁਹਾਨੂੰ ਦੱਸਿਆ, ਉਦੋਂ ਮੈਂ ਇੱਥੇ ਆ ਕੇ ਅੰਦਰ ਆ ਕੇ ਹੰਝੂ ਕੱਢ ਕੇ ਰੋਇਆ ਵਾਂ ਵੀ ਇੰਨਾ ਕੁ ਮੈਂ ਪਰੇਸ਼ਾਨ ਸੀਗਾ ਵੀ ਮਹਾਰਾਜ ਨੇ ਮੇਰੀ ਬਾਂਹ ਫੜੀ, ਮੈਨੂੰ ਆਪ ਕਾਰੋਬਾਰ 'ਚ ਕੀਤਾ ਸੈੱਟ। ਤੇ ਚੁਪਹਿਰੇ ਦੀ ਗੱਲ ਤੁਸੀਂ ਕਰਦੇ ਹੋ, ਇਹ ਚੁਪਹਿਰਾ ਥੋੜ੍ਹੀ ਜੀ 3 ਕੁ ਮਹੀਨਿਆਂ ਤੋਂ ਮਤਲਬ ਆ ਰਿਹਾ, ਮੇਰੇ ਮਦਰ ਆ ਰਹੇ ਨੇ, ਫਿਰ ਵੀ ਮੈਂ ਉਹਨਾਂ ਨੂੰ ਟੋਕਾ ਟਾਕੀ ਕਰਦਾ ਹੁੰਦਾ ਸੀ ਵੀ ਇਹ ਚੁਪਹਿਰੇ ਦਾ ਕੋਈ ਮਕਸਦ ਨਹੀਂ ਹੈਗਾ, ਇਹ ਕੁਛ ਨਹੀਂ ਹੈਗਾ। ਬਟ ਮੈਨੂੰ ਇੰਨਾ ਪਤਾ ਹੁਣ ਇੱਥੇ ਸੰਗਤ ਬੈਠੀ ਹਜ਼ਾਰਾਂ ਦੀ ਗਿਣਤੀ 'ਚ ਪਾਠ ਕਰ ਰਹੀ ਆ, ਇੱਥੇ ਦਾ ਕਣ ਕਣ ਵੀ ਬਹੁਤ ਵਧੀਆ ਹੋ ਚੁੱਕਾ ਹੋਇਆ ਵਾ। ਜੇ ਆਪਾਂ ਕਣ ਕੋਲ ਜਾ ਕੇ ਵੀ ਅਰਦਾਸ ਕਰ ਲਈਏ ਨਾ, ਉੱਥੇ ਵੀ ਕਬੂਲ ਹੋ ਜਾਣੀ ਹੈ, ਜਿੰਨੀ ਇੱਥੇ ਸ਼ਰਧਾ ਨਾਲ ਪਾਠ ਹੋ ਰਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਮੈਂ ਤਾਂ ਸੰਗਤ ਨੂੰ ਇਹੀ ਕਹਿਣਾ ਚਾਹੂੰਗਾ ਵੀ ਰੱਬ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰੇ, ਜੇ ਕੋਈ ਪਰੇਸ਼ਾਨ ਹੈਗਾ ਵੀ ਆ, ਆਪਣੇ ਸੱਚੇ ਦਿਲੋਂ ਆ ਕੇ ਅਰਦਾਸ ਕਰੇ, ਉਹਦੀ ਮਨੋਕਾਮਨਾਵਾਂ ਸਾਰੀਆਂ ਪੂਰੀਆਂ ਹੋਣਗੀਆਂ।
ਤੁਸੀਂ ਦੇਖ ਸਕਦੇ ਹੋ ਅੱਜ ਦੇ ਟਾਈਮ 'ਚ ਨੌਜਵਾਨ ਵੀ CHAUPERA SAHIB ਲਾ ਰਿਹਾ, ਕੀ ਦੱਸ ਸਕਦੇ ਹੋ ਇਸ ਦੇ ਬਾਰੇ?
ਚਲੋ ਜੀ, ਮੈਂ ਕਿਸੇ ਬਾਰੇ ਦੱਸ ਨਹੀਂ ਸਕਦਾ ਵੀ ਮੈਂ ਤਾਂ ਅੰਦਰਲੀ ਆਪਣੀ ਭਾਵਨਾ ਦੱਸੀ ਤੁਹਾਨੂੰ ਬਈ ਮੈਂ ਮਤਲਬ ਸਾਕਸ਼ਾਤ ਦਰਸ਼ਨ ਲਾ ਲਓ ਵੀ ਮੇਰੀ ਬਾਂਹ ਫੜ ਕੇ ਆਪ ਉਹਨਾਂ ਨੇ ਕੱਢਿਆ। ਮੈਂ ਤਾਂ ਆਪਣਾ ਐਕਸਪੀਰੀਅੰਸ ਤੁਹਾਨੂੰ ਦੇ ਰਿਹਾ ਵਾਂ ਵੀ ਮੈਂ ਆ ਕੇ ਸੱਚੀ ਰੋਇਆ ਸੀ ਅੰਦਰ, ਵੀ ਬੰਦਾ ਕਹਿੰਦਾ ਨਾ ਮੈਂ ਅਰਦਾਸ ਕੀਤੀ ਤੇ ਮੈਂ ਹੰਝੂ ਵੀ ਕੱਢੇ ਸੀ ਆ ਕੇ। ਵੀ ਮੈਂ ਆ ਕੇ ਸੱਚੀ ਰੋਇਆ ਸੀ ਅੰਦਰ, ਵੀ ਬੰਦਾ ਕਹਿੰਦਾ ਨਾ ਮੈਂ ਅਰਦਾਸ ਕੀਤੀ ਤੇ ਮੈਂ ਹੰਝੂ ਵੀ ਕੱਢੇ ਸੀ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ CHAUPERA SAHIB ਲਾਉਂਦੇ ਹੋਏ?
ਮੈਨੂੰ CHAUPERA SAHIB ਬਹੁਤੀ ਦੇਰ ਤਾਂ ਨਹੀਂ ਹੋਈ, ਲਮਸਮ 3 ਕੁ ਮਹੀਨੇ ਹੋਏ ਆ ਜੀ। ਤੇ ਬਟ ਅੱਜ ਤੋਂ 7-8 ਸਾਲ ਪਹਿਲਾਂ ਨਾ ਮੈਂ ਦੁਕਾਨਾਂ ਦੱਸਦਾ ਹੁੰਦਾ ਸੀ ਬਈ ਲੋਕਾਂ ਦਾ ਝੁੰਡ ਇਕੱਠਾ ਕਰਦੇ ਨੇ ਜੀ ਵੀ ਗੋਲਕਾਂ ਵਾਸਤੇ। ਬਟ 7-8 ਸਾਲ ਜਿਵੇਂ ਮੈਂ ਤੁਹਾਨੂੰ ਦੱਸਿਆ, ਉਦੋਂ ਮੈਂ ਇੱਥੇ ਆ ਕੇ ਅੰਦਰ ਆ ਕੇ ਹੰਝੂ ਕੱਢ ਕੇ ਰੋਇਆ ਵਾਂ ਵੀ ਇੰਨਾ ਕੁ ਮੈਂ ਪਰੇਸ਼ਾਨ ਸੀਗਾ ਵੀ ਮਹਾਰਾਜ ਨੇ ਮੇਰੀ ਬਾਂਹ ਫੜੀ, ਮੈਨੂੰ ਆਪ ਕਾਰੋਬਾਰ 'ਚ ਕੀਤਾ ਸੈੱਟ। ਤੇ ਚੁਪਹਿਰੇ ਦੀ ਗੱਲ ਤੁਸੀਂ ਕਰਦੇ ਹੋ, ਇਹ ਚੁਪਹਿਰਾ ਥੋੜ੍ਹੀ ਜੀ 3 ਕੁ ਮਹੀਨਿਆਂ ਤੋਂ ਮਤਲਬ ਆ ਰਿਹਾ, ਮੇਰੇ ਮਦਰ ਆ ਰਹੇ ਨੇ, ਫਿਰ ਵੀ ਮੈਂ ਉਹਨਾਂ ਨੂੰ ਟੋਕਾ ਟਾਕੀ ਕਰਦਾ ਹੁੰਦਾ ਸੀ ਵੀ ਇਹ ਚੁਪਹਿਰੇ ਦਾ ਕੋਈ ਮਕਸਦ ਨਹੀਂ ਹੈਗਾ, ਇਹ ਕੁਛ ਨਹੀਂ ਹੈਗਾ। ਬਟ ਮੈਨੂੰ ਇੰਨਾ ਪਤਾ ਹੁਣ ਇੱਥੇ ਸੰਗਤ ਬੈਠੀ ਹਜ਼ਾਰਾਂ ਦੀ ਗਿਣਤੀ 'ਚ ਪਾਠ ਕਰ ਰਹੀ ਆ, ਇੱਥੇ ਦਾ ਕਣ ਕਣ ਵੀ ਬਹੁਤ ਵਧੀਆ ਹੋ ਚੁੱਕਾ ਹੋਇਆ ਵਾ। ਜੇ ਆਪਾਂ ਕਣ ਕੋਲ ਜਾ ਕੇ ਵੀ ਅਰਦਾਸ ਕਰ ਲਈਏ ਨਾ, ਉੱਥੇ ਵੀ ਕਬੂਲ ਹੋ ਜਾਣੀ ਹੈ, ਜਿੰਨੀ ਇੱਥੇ ਸ਼ਰਧਾ ਨਾਲ ਪਾਠ ਹੋ ਰਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਮੈਂ ਤਾਂ ਸੰਗਤ ਨੂੰ ਇਹੀ ਕਹਿਣਾ ਚਾਹੂੰਗਾ ਵੀ ਰੱਬ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰੇ, ਜੇ ਕੋਈ ਪਰੇਸ਼ਾਨ ਹੈਗਾ ਵੀ ਆ, ਆਪਣੇ ਸੱਚੇ ਦਿਲੋਂ ਆ ਕੇ ਅਰਦਾਸ ਕਰੇ, ਉਹਦੀ ਮਨੋਕਾਮਨਾਵਾਂ ਸਾਰੀਆਂ ਪੂਰੀਆਂ ਹੋਣਗੀਆਂ।
ਤੁਸੀਂ ਦੇਖ ਸਕਦੇ ਹੋ ਅੱਜ ਦੇ ਟਾਈਮ 'ਚ ਨੌਜਵਾਨ ਵੀ CHAUPERA SAHIB ਲਾ ਰਿਹਾ, ਕੀ ਦੱਸ ਸਕਦੇ ਹੋ ਇਸ ਦੇ ਬਾਰੇ?
ਚਲੋ ਜੀ, ਮੈਂ ਕਿਸੇ ਬਾਰੇ ਦੱਸ ਨਹੀਂ ਸਕਦਾ ਵੀ ਮੈਂ ਤਾਂ ਅੰਦਰਲੀ ਆਪਣੀ ਭਾਵਨਾ ਦੱਸੀ ਤੁਹਾਨੂੰ ਬਈ ਮੈਂ ਮਤਲਬ ਸਾਕਸ਼ਾਤ ਦਰਸ਼ਨ ਲਾ ਲਓ ਵੀ ਮੇਰੀ ਬਾਂਹ ਫੜ ਕੇ ਆਪ ਉਹਨਾਂ ਨੇ ਕੱਢਿਆ। ਮੈਂ ਤਾਂ ਆਪਣਾ ਐਕਸਪੀਰੀਅੰਸ ਤੁਹਾਨੂੰ ਦੇ ਰਿਹਾ ਵਾਂ ਵੀ ਮੈਂ ਆ ਕੇ ਸੱਚੀ ਰੋਇਆ ਸੀ ਅੰਦਰ, ਵੀ ਬੰਦਾ ਕਹਿੰਦਾ ਨਾ ਮੈਂ ਅਰਦਾਸ ਕੀਤੀ ਤੇ ਮੈਂ ਹੰਝੂ ਵੀ ਕੱਢੇ ਸੀ ਆ ਕੇ।